ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਈ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਆਓ ਪੁੱਛ ਲੈਣੇ ਬਾਈ ਤੁਹਾਡੇ। ਅੱਜ ਬਾਈ ਜੀ ਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ, ਹੋ ਠੀਕ ਆ ਬਈ?
ਵਧੀਆ ਵਧੀਆ, ਤੁਸੀਂ ਦੱਸੋ ਠੀਕ ਹੋ? ਵਧੀਆ ਜੀ।
ਬਹੁਤ ਵਧੀਆ ਬਈ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਕੰਮ ਡਾਕਟਰ ਬਹੁਤ ਚੰਗਾ ਚੱਲਦਾ, ਬਸ ਜਦੋਂ ਆਉਂਦੇ ਆ ਪਸ਼ੂ ਆਪਣੇ ਨਾਲ ਦੀ ਸੇਲ ਹੋ ਜਾਂਦੇ ਆ।
ਠੀਕ ਹੈ ਬਾਈ।
ਹਾਂ, ਬਾਕੀ ਐ ਨਾ ਮੁੱਲ ਆਪਣੇ ਜਾਇਜ਼ ਹੁੰਦੇ, ਜਾਇਜ਼ ਮੁੱਲ ਨਹੀਂ ਵਿਕਣਾ ਹੁੰਦਾ ਡਾਕਟਰ।
ਨਾਮ ਮੁੱਲ ਜਾਇਜ਼ ਹੁੰਦਾ, ਮਾਲ ਚੰਗਾ ਹੁੰਦਾ।
ਹਾਂ, ਮਾਲ ਬਾਕੀ ਸਾਫ ਸੁਥਰਾ ਹੁੰਦਾ ਡਾਕਟਰ।
ਸਹੀ ਗੱਲ ਆ।
ਹਾਂ, ਛੰਨਾ ਗੁਲਾਬ ਸਿੰਘ ਪਿੰਡ ਆ, ਸੰਗਾਰਾ ਨੌ ਆ, ਤਪਾ ਤਹਿਸੀਲ ਆ, ਬਰਨਾਲਾ ਜ਼ਿਲ੍ਹਾ।
ਨਾਮ ਤੇ ਐਡਰੈਸ ਬੋਲ ਦੋ। ਹੂੰ ਹੂੰ ਨੇੜੇ ਪਿੰਡ ਬਾਈ।
ਨੇੜੇ ਡਾਕਟਰ ਆਪਾਂ ਨੂੰ ਭਦੌੜ ਰਹਿ ਗਿਆ।
ਮੋਬਾਈਲ ਨੰਬਰ ਬੋਲ ਦੋ।
ਪਚਾਨਵੇਂ ਜ਼ੀਰੋ ਚੌਦਾਂ ਤੇਤੀ ਪੰਜ ਸੌ ਉਨਾਸੀ।
ਇਹ ਬਾਈ ਦਾ ਕੰਟੈਕਟ ਨੰਬਰ ਆ।
ਬਾਕੀ ਇੱਕ ਡਾਕਟਰ ਗੱਲ ਕੀ ਆ, ਆਪਾਂ ਹੁਣ ਪਹਿਲਾਂ ਹਰੇਕ ਲਿਆਉਣੀ ਆ ਆਪਣੇ ਕੋਲ, ਜਦੋਂ ਵੀ ਆਉਂਦੀ ਆ, ਜੇ ਕੋਈ ਆਪਣੇ ਘਰੇ ਸੂਪੀ ਤਾਂ ਉਹ ਦੱਸ ਕੇ ਦੇਣੀ ਵੀ ਆਪਣੇ ਘਰੇ ਸੂਈ ਹੈ।
ਠੀਕ ਆ। ਠੀਕ ਹੈ ਜੀ।
ਜਿਹੜੇ ਕੋਈ ਬਾਹਰੋਂ ਆਉਂਦੇ ਉਹ ਦੱਸਣੇ ਬਾਹਰੋਂ ਲਈ ਆ ਆਪਾਂ ਸੂਈ ਸਵਾਈ।
ਹੂੰ
ਤੇ ਜਦੋਂ ਵੀ ਲੈਣੀ ਆਪਦੀ ਕੋਈ ਨਿਰਖ ਪਰਖ ਕੇ ਲੈ ਜੇ, ਬਾਅਦ ਚ ਆਪਾਂ ਨਾ ਲਾਭਾ ਲੈਣਾ ਹੁੰਦਾ ਤੇ ਨਾ ਹੀ ਦੇਣਾ। ਹੁਣ ਪਸ਼ੂ ਐ ਨਾ ਆਉਂਦੇ ਜਾਂਦੀ ਰਹਿੰਦੀ, ਆਪਣੇ ਘਰ ਦੇ ਤਾਂ ਪਸ਼ੂ ਹੁੰਦੀ ਨਹੀਂ, ਗਾਂਹ ਤੋਂ ਆਉਂਦੇ ਆ ਗਾਂਹ ਵਿਕੀ ਜਾਂਦੇ ਆ।
ਠੀਕ ਹੈ ਬਾਈ, ਸਹੀ ਗੱਲ ਹੈ ਬਾਈ।
ਬਾਕੀ ਲੈਣੇ ਪੂਰਾ ਦੇਖ ਕੇ ਆ, ਸਾਫ ਸੁਥਰਾ ਪਸ਼ੂ ਆ ਵੀ ਗਾਹਕ ਆਪਣੇ ਕੋਈ ਆਵੇ ਦੁਬਾਰੇ ਵੀ ਟੁੱਟੇ ਨਾ।
ਹੂੰ ਹੂੰ ਠੀਕ ਹੈ ਬਾਈ।
ਹਾਂ, ਪਸ਼ੂ ਆਪਾਂ ਬਹੁਤ ਸਾਫ ਲੈਣੇ ਨੇ ਕਿ।
ਓਕੇ ਬਾਈ। ਤੇ ਵੈੜ ਕਿਹੜਾ ਸੂਆ ਸੂਈ ਹੈ?
ਇਹ ਡਾਕਟਰ ਮਾਲਕਾਂ ਦਾ ਦੱਸਿਆ ਦੂਜਾ ਸੂਆ, ਇਹ ਮਾਨ ਤੀਜਾ ਸੂਈ ਹੈ।
ਹੂੰ ਕਦੋਂ ਸੂਈ ਹੈ ਬਾਈ?
ਇਹ ਡਾਕਟਰ ਤੜਕੇ ਸੂਈ ਆ ਪੰਜ ਸਾਢੇ ਪੰਜ ਵਜੇ, ਤੇ ਮਗਰ ਬੱਚਾ ਜੇਰਾ ਬੱਠਲ ਦੀ ਪਈ ਆ, ਦਿਖਾ ਦਿਓ ਸਾਰੀ ਕੰਪਲੀਟ ਹੈ।
ਬੱਚਾ ਜੇਰ ਬਾਈ ਬੱਠਲ 'ਚ ਰੱਖੀ ਬੈਠਾ, ਬੱਚਾ ਬੱਚਾ ਦੇਤਾ।
ਹਾਂ
ਬੱਚੇ ਬੜੇ ਚੰਗੇ ਪਾਉਂਦੀ ਹੈ ਨਾ।
ਡਾਕਟਰ ਦੇਖਦੇ ਬੱਚੀ ਹੁੰਦੀ ਤਾਂ ਕੋਈ ਮੁੱਲ ਹੀ ਨਹੀਂ ਸੀ ਯਾਰ।
ਹੂੰ ਦੇਖਿਓ ਕੁਆਲਿਟੀ ਬਾਈ, ਕਿਆ ਬਾਤ ਹੈ।
ਹਾਂ, ਜਾਂ ਬਾਕੀ ਡਾਕਟਰ ਨਾਲ ਬਹਿਰ ਜਿਵੇਂ ਥੋੜੀ ਜਿਹਾ ਪਤਲੀ ਸੀਗੀ, ਬੱਚੇ ਦੀ ਖੁਰਾਕ ਲੱਗੀ ਗਈ ਹੈ। ਬਾਕੀ ਬੱਚਾ ਹੈ ਵੀ ਜ਼ਿਆਦਾ ਬਹੁਤ ਚੰਗਾ, ਜੇ ਬੱਚੀ ਹੁੰਦੀ ਤਾਂ ਕੋਈ ਲੇਖਾ ਹੀ ਨਹੀਂ ਜਿਹਦਾ।
ਹੂੰ ਸਹੀ। ਬੈਡ ਵੀ ਚੰਗੀ ਹੈ, ਬਿਊਟੀ ਦੇਖੋ ਬੈਡ ਦੀ, ਲੈ ਕਿਆ ਬਾਤ ਆ, ਫੇਸ ਬੜਾ ਚੰਗਾ, ਬਰੀਕੀ ਚ ਬਹੁਤ ਆ ਨਾ।
ਬਹੁਤ ਜ਼ਿਆਦਾ ਕੁਆਲਿਟੀ ਆ ਡਾਕਟਰ ਬੈਠ ਦੀ ਵੀ। ਬਾਕੀ ਡਾਕਟਰ ਵੱਡੀ ਗੱਲ ਕੀ ਆ, ਸੀਲ ਠੰਡੀ ਵੀ ਬਹੁਤ ਹੈ।
ਹੂੰ ਲੈ ਜਿਵੇਂ ਮਰਜ਼ੀ ਬਹਿ ਜਾਣ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਫੁੱਲ।
ਲੈ ਜਿਵੇਂ ਡਾਕਟਰ ਮਰਜੀ ਬਹਿ ਜਾ, ਹਿੱਲਣਾ ਤੇ ਕਰਮ ਵਾਲੀ ਹੈ ਹੀ ਨਹੀਂ। ਬਾਕੀ ਥਾਂ ਦਿਖਾ ਦੇ ਡਾਕਟਰ ਨੇੜ ਤੋਂ, ਥਾਂ ਦੇਖੋ ਬਹੁਤ ਜ਼ਿਆਦਾ ਚੰਗਾ ਡਾਕਟਰ, ਮੁੱਠੀ ਵਾਲਾ ਥਣ ਲੱਗਿਆ, ਕੋਈ ਐ ਨਾ ਮੰਨੇ, ਨਿਆਣਾ ਵੀ ਪਾ ਲੇ ਨਾ ਪਾ ਲੇ, ਇਹਨੂੰ ਕੋਈ ਚੱਕਰ ਨਹੀਂ।
ਹੂੰ ਥਣ ਦੇ ਇੱਕ ਨੰਬਰ ਥਣ ਲੱਗਿਆ ਹੋਇਆ। ਹੂੰ ਨਾੜਾਂ ਦੇਖੀ ਬਾਈ, ਕੱਲੀ ਕੱਲੀ ਨਾੜ ਨਾ ਐ ਖੜੀ ਆ ਲੈ।
ਨਾੜਾਂ ਨੂੜਾਂ ਦਿਖਾ ਦੇ ਡਾਕਟਰ।
ਤੇ ਇਧਰੋਂ ਦੇਖੋ ਵੱਡੀ ਨਾੜ ਦੁੱਧ ਵਾਲੀ, ਕਿਆ ਬਾਤ ਹੈ,
ਬਾਕੀ ਡਾਕਟਰ ਨਾ ਬੈੜ ਬਰੀਕ ਬਹੁਤ ਹੈ। ਹਾਂ, ਦੁੱਧ ਮਾਲਕਾਂ ਨੇ ਅਠਾਰਾਂ ਉੱਨੀ ਕਿਲੋ ਚੋਇਆ ਦੱਸਿਆ, ਮੇਰੇ ਸ਼ੱਕ ਵੀ ਨਾ ਭਲਾ ਵੀਹ ਬਾਈ ਕਿਲੋ ਪਾਉਣ ਦਾ ਹੱਕ ਆ ਬੈੜ ਨੂੰ।
ਬਰੀਕ ਬਹੁਤ ਆ ਨਾ। ਹੂੰ ਲੇਵਾ ਦੇ ਗਿਆ ਸੇਵਾ ਦੇ ਆ।
ਬਾਕੀ ਅਗਲੇ ਡਾਕਟਰ ਹੁਣ ਸੇਵਾ ਤੇ ਆ, ਜੋ ਅਗਲੇ ਜਾ ਕੇ ਪਾਈ ਨਾ ਫਿਰ ਤਾਂ ਉਹਦੀ ਘੱਟ ਦੇਵੇ ਤੇ ਨਹੀਂ ਵੀਹ ਤੋਂ ਹੀ ਬਾਹਰ ਪਾ ਸਕਦੀ ਹੈ। ਬਾਕੀ ਸਾਫ ਸੁਥਰੀ ਦੇਖ ਲਾ ਡਾਕਟਰ।
ਹੂੰ ਸਹੀ, ਬਰੀਡ ਵਾਲੀ ਯਾਰ ਬੈਠਦੇ ਹਨ,
ਬਾਕੀ ਡਾਕਟਰ ਥਾਂ ਦਿਖਾ ਦੇ ਦੋਨੇ ਪਾਸੇ ਲੈ ਲੈ।
ਕਿਆ ਬਾਤ ਆ। ਦੇਖੀ ਲੇਵਾ ਬਾਈ, ਦੋ ਗਿੱਠਾਂ ਮੂਹਰ ਨੂੰ ਤਿਆਰ ਕਰਿਆ ਵਾ।
ਬਾਕੀ ਡਾਕਟਰ ਬਹਿ ਤਾਂ ਭਲਾ ਇੱਧਰ ਦੀ ਜਾ ਉੱਧਰ ਜਾ, ਹਿੱਲਣਾ ਤਾਂ ਕੰਮ ਹੀ ਨਹੀਂ, ਭਲਾ ਮਗਰ ਦੀ ਬੈਠਾ ਚੋਰੀ ਆ ਇਹਨੂੰ।
ਹੂੰ ਲੈ ਬਾਈ ਠੰਡੀ ਦਾ ਫੁੱਲ।
ਬਾਕੀ ਵਿੱਚ ਬੰਦੇ ਕਹਿੰਦੇ ਗਰਮ ਨਾ ਹੋਵੇ, ਭਲਾ ਡਾਕਟਰ ਮਗਰ ਦੀ ਬਹਿ ਜਾ।
ਹੂੰ ਮੈਂ ਕਹਿੰਦਾ ਕਿਆ ਬਾਤਾਂ ਲੈ।
ਬਾਈ ਡਾਕਟਰ ਸੀਲ
ਮੌਜ ਨਾਲ ਖੜੀ ਆ ਤੇ ਥਣ ਦੇਖੋ ਬੜਾ ਕਮਾਲ ਦਾ ਲੱਗਿਆ।
ਥਣ ਤਾਂ ਡਾਕਟਰ ਯਾਰ ਕੋਈ ਲੇਖੇ ਨਹੀਂ, ਬਾਹਲਾ ਨਹੀਂ ਆਏ ਚੰਗਾ ਥਣ।
ਲੇਖਾ ਹੀ ਨਹੀਂ ਕੋਈ। ਹੂੰ, ਚਵਾਈ ਚੁਵਾਈ ਕਿਵੇਂ ਆ?
ਚਵਾਈ ਦਾ ਤਾਂ ਧਾਰਾਂ ਮਾਰ ਕੇ ਦਿਖਾਵਾਂਗੇ, ਕੋਈ ਚੱਕਰ ਨਹੀਂ।
ਠੀਕ ਆ। ਤੋਰਾ ਦੇਖੋ ਲੈ ਬਾਈ, ਸੂਈ ਸਵਾਈ ਆ, ਬੱਚੇ ਬਹੁਤ ਚੰਗੇ ਦਿੰਦੇ ਆ।
ਤਾਜੀ ਸੂਈ ਆ ਡਾਕਟਰ, ਇਹਦਾ ਪੁੜਾ ਵੀ ਚੱਕਿਆ ਡਾਕਟਰ ਨੇ। ਹਜੇ ਤਾਂ ਜਦੋਂ ਬਾਹਰ ਨੇ ਤਿਆਰ ਹੋਣਾ ਨਾ, ਇੱਕਦਮ ਸਾਂਭ ਗਈ ਬਾਹਰ ਦੇਖੀ ਨਾ, ਹੱਥ ਨੂੰ ਦੇਖੀ ਡਾਕਟਰ ਬਣਦੀ ਕਿੰਨੀ ਹੁਣ।
ਹੂੰ, ਸਹੀ ਗੱਲ। ਹੂੰ,
ਇਹਦਾ ਮਨ ਪੰਜ ਕਿਲੋ ਬਹੁਤ ਚੋਇਆ ਆਪਾਂ।
ਓਕੇ।
ਬਾਕੀ ਡਾਕਟਰ ਤਾਂ ਇੱਥੇ ਸਟਾਰਟ ਕੇ ਥੱਲੇ ਬਹਿ ਜਾ ਲੈ ਲੈ ਲੈ, ਜਿਵੇਂ ਡਾਕਟਰ ਮਰਜੀ ਬਹਿ ਜਾ, ਕਹਿਣ ਦਾ ਕੰਮ ਆ, ਇਹ ਕੁਝ ਹੈ ਹੀ ਨਹੀਂ।
ਲੈ ਬਾਈ, ਰੱਸਾ ਸੜਤਾ ਧੌਣ ਤੇ, ਜਿਵੇਂ ਮਰਜ਼ੀ ਜਿੱਧਰ ਦੀ ਮਰਜ਼ੀ। ਲੈ ਠੰਡੀ ਵਾਲੀ ਆ ਯਾਰ ਨਾ।
ਬਾਕੀ ਲੇਵਾ ਦਿਖਾ ਦੇ ਡਾਕਟਰ, ਮਗਰ ਨੂੰ ਹੁਣ ਵੀ ਦਿਖਾਉਂਦੀ ਆ ਲੈ।
ਲੈ ਬਾਈ, ਪੂਰੀ ਪੰਡ ਲੇਵੇ ਦੀ ਆ, ਨਾੜਾਂ ਨੂੜਾਂ ਫੁੱਲ ਚੰਗੀਆਂ ਲੈ।
ਹਾਂ, ਫੁੱਲ ਡਾਕਟਰ ਕੁਆਲਿਟੀ ਆਈ ਬਹਿ।
ਕਿਆ ਬਾਤ। ਹੂੰ,
ਬਾਕੀ ਨਾ ਡਾਕਟਰ ਗਰਮੀ ਮੰਨੇ ਤੇ ਤਾਜੀ ਸੂਈ ਸਵਾਈ ਆ, ਥਣ ਲੇਵਾ ਬਹੁਤ ਚੰਗਾ।
ਸਹੀ ਗੱਲ ਆ। ਹੂੰ,
ਗਰਮੀ ਦੇ ਹਿਸਾਬ ਨਾਲ ਬਹੁਤ ਜ਼ਿਆਦਾ ਚੰਗਾ ਜਾਨਵਰ।
ਤੇ ਮੁੱਲ ਭਰਾ ਪਹਿਲਾਂ ਵਾਂਗੂ ਜਾਇਜ਼ ਹੀ ਹੋਊ।
ਬਾਹਰ ਡਾਕਟਰ ਆਪਣੇ ਦਾ ਪਹਿਲੇ ਦੂਜੇ ਫੋਨ ਤੇ ਹੋਣੀ, ਆਪਾਂ ਮੁੱਲ ਨਹੀਂ ਬਾਹਲਾ ਕਰਨਾ, ਕੋਈ ਮੁੱਲ ਨਹੀਂ ਵੱਡੇ ਕਰਦੇ ਆਪਾਂ।
ਠੀਕ ਆ, ਠੀਕ ਹੈ ਜੀ।
ਹਾਂ,
ਹੂੰ, ਬਾਕੀ ਕੋਈ ਨਹੀਂ ਬਾਈ, ਧਾਰਾਂ ਮਾਰ ਕੇ ਦਿਖਾਉਂਦੇ। ਠੰਡੀ ਫੁੱਲ ਆ, ਚਵਾਈ ਇੱਕ ਨੰਬਰ ਆ, ਨਾੜਾਂ ਫੁੱਲ ਚੰਗੀਆਂ। ਥਣ ਦੇਖੋ ਲੈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਲੈ, ਪੂਰੀ ਵਿੱਥੀ ਤੇ ਕੱਲਾ ਇੱਕੋ ਜਿਹਾ ਥਣ।
ਬਾਕੀ ਵੱਡੀ ਗੱਲ ਕੀ ਡਾਕਟਰ ਦਾ ਐਂ ਵਜ੍ਹਾ ਥੱਲੇ ਇਹਦੇ ਕਹਿਣਾ ਕੁਝ ਐਂ ਨਹੀਂ, ਐਵੇਂ ਜਿਗਰੀ ਵਜ੍ਹਾ ਲੈ ਲੈ
ਹੂੰ, ਲੈ ਕਹਿਣਾ ਕੁਛ ਨਹੀਂ। ਹੂੰ, ਨਹੀਂ ਬਈ ਲੈ ਲੈ ਚੋਣ ਦੇਖੋ ਹਨਾ, ਚੋਣ ਤਾਂ ਕਰਮਾਂ ਦਾ ਬਈ ਇੱਕ ਨੰਬਰ ਆ।
ਲੈ।
ਠੰਡੀ ਬਾਹਲੀ ਆ, ਜਿਵੇਂ ਮਰਜ਼ੀ ਬੈਠਾ ਰਹੇ। ਲੈ ਖੜਕਾ ਸੁਣਦਾ ਬਈ ਚਵਾਈ ਦਾ ਕਿ ਨਹੀਂ?
ਡਾਕਟਰ ਥਾਣੀ ਬੜਾ ਕਮਾਲ ਦਾ ਯਾਰ,
ਹੂੰ, ਲੈ ਮੋਟੀ ਮੋਟੀ ਧਾਰ ਆ, ਜਿਵੇਂ ਮਰਜ਼ੀ ਚੋਈ ਚੱਲ। ਲੈ ਮਗਰ ਦੀ ਦਿਖਾ ਦਿੰਦੇ ਧਾਰ ਉਧਰ ਯਾਰ।
ਪਿੱਛੇ ਨੂੰ ਦਿਖਾ ਦੇ ਡਾਕਟਰ ਦਾ।
ਲੈ ਜਿਵੇਂ ਮਰਜ਼ੀ ਬੈਠਾ ਰਹੇ ਮਗਰ, ਤਾਂ ਵੀ ਕੋਈ ਚੱਕਰ ਨਹੀਂ। ਦੇਖੋ ਚਵਾਈ ਬੜਾ ਚੰਗਾ ਚੋਣ ਆ ਬਈ ਕਰਮ।
ਲੈ ਡਾਕਟਰ ਥਾਣੀ ਬੜਾ ਕੰਮ ਦਾ, ਥਣ ਛੇਤੀ ਚਵਾਈ ਹੋਣੀ ਹੈ।
ਹੂੰ, ਸਹੀ ਗੱਲ ਆ ਬਈ।
ਬਾਕੀ ਵੱਡੀ ਗੱਲ ਕੀ ਹੈ ਡਾਕਟਰ, ਆਪਾਂ ਧਾਰਾਂ ਤੋਂ ਮਾਰ ਕੇ ਦਿਖਾ ਦੇ, ਕੋਈ ਭੂਰ ਸਰਲਾ ਨਾ ਹੋਵੇ ਤੇ ਥਣ।
ਹੂੰ,
ਬਾਕੀ ਡਾਕਟਰ ਥਣ ਨੂੰ ਦੇਖ ਕੇ ਧਾਰ ਭਾਂ ਨਾ ਵੀ ਮਾਰ ਕੇ ਤਾਂ ਵੀ ਬੰਦੇ ਨੂੰ ਤਸੱਲੀ ਆ ਵੀ ਠੀਕ ਆ, ਬਾਕੀ ਚੰਗਾ।
ਦੱਸਦਾ ਵੀ ਖਾਣ ਖਾਣ ਹੀ ਦੱਸਦਾ।
ਲੈ ਲੈ ਥਣ ਤਾਂ ਡਾਕਟਰ ਬੜਾ ਕਮਾਲ ਦਾ ਲੱਗਿਆ।
ਹੂੰ, ਬਾਹਲਾ ਕਮਾਲ ਦਾ ਲੱਗਿਆ ਬਰੀਡ ਵੀ।
ਬਾਕੀ ਵੱਡੀ ਗੱਲ ਕੀ ਹੈ ਡਾਕਟਰ, ਬਹਿਲ ਆਪ ਦੇਖ ਲੈ ਜਿੰਨੀ ਕੁ ਹੈਗੀ ਹੈ, ਚੌਂਕ ਚੁੰਕ ਬਹੁਤ ਹੈ, ਸਾਫ ਸੁਥਰੀ ਪੂਰੀ ਹੈ।
ਹੂੰ, ਸਹੀ ਗੱਲ ਆ, ਸਹੀ ਗੱਲ ਆ ਬਈ।
ਵੱਡੀ ਗੱਲ ਦਿਖਾਈ ਡਾਕਟਰ ਦਾ ਥਣ ਦਿਖਾਈ, ਮਗਰ ਦਿਖਾਈ ਡਾਕਟਰ ਦਾ।
ਲੇਵਾ ਦੇਖ ਲੈ, ਤੇ ਮੁੱਲ ਜਮਾ ਜਾਇਜ਼ ਹੋਊ ਹਨਾ।
ਮੁੱਲ ਡਾਕਟਰ ਆਪਣਾ ਬਹੁਤ ਜਾਇਜ਼ ਹੁਣ, ਤੂੰ ਹੱਥ ਨੂੰ ਬਾਹਰ ਦੇਖੀ ਡਾਕਟਰ ਤਿਆਰ ਹੁੰਦੀ। ਪਹਿਲਾਂ ਤਾਂ ਮੇਰਾ ਮਨ ਨਹੀਂ ਸੀ ਵੀਡੀਓ ਪਾਉਣ ਦਾ, ਮੰਨ ਜਾਂਦੀ ਸੀ ਤੇ ਮੈਂ ਕਿਹਾ ਚੱਲ ਪਵਾ ਦਿੰਦੇ ਹਾਂ।
ਹੂੰ ਹੂੰ, ਠੀਕ ਆ ਬਾਈ, ਤੇ
ਬਾਕੀ ਇਹ ਦਿਖਾ ਦੀ ਸਮਾਲ ਕੇ ਡਾਕਟਰ ਫੇਸਬੁੱਕ ਬੈਠਦਾ।
ਸਹੀ ਗੱਲ ਆ ਬਾਈ।
ਬਾਕੀ ਡਾਕਟਰ ਕੱਦ ਦੇਖ ਲਾ, ਆ ਅੰਦਾਜ਼ਾ ਲਾ ਲੈਂਦਾ ਬੰਦਾ ਵੀ ਕਿੱਡਾ ਕਰਦਾ, ਮੁੜ ਕੇ ਕਹਿੰਦਾ ਵੀ ਛੋਟੀ ਆ ਵੱਡੀ ਆ।
ਕੱਦ ਲੈ ਬਾਈ ਬਰਾਬਰ ਖੜਾ। ਹੂੰ,
ਜਦੋਂ ਵੀ ਲੈਣੀ ਆ ਵੀ ਡਾਕਟਰ ਪਹਿਲਾਂ ਨਿਰਖ ਲੈ ਵੀ ਮੇਰੇ ਫਿੱਟ ਆ ਜਾਂ ਨਾ ਫਿੱਟ ਆ।
ਠੀਕ ਆ ਬਾਈ। ਹੂੰ,
ਉਹ ਬਾਅਦ ਚ ਬੰਦਾ ਕਹਿੰਦਾ ਮੇਰੇ ਕੋਲੇ ਆ ਕੇ ਛੋਟੀ ਆ ਫਲਾਨਾ, ਆਪਦੀ ਪੂਰਾ ਧਿਆਨ ਨਾਲ ਇੱਕ ਦੋ ਵਾਰ ਵੀਡੀਓ ਦੇਖ ਲੈ, ਫੇਰ ਆਪਣੇ ਸੌਦਾ ਕਰੇ, ਤੇਜ਼ੀ ਭਲਾ ਕੁਝ ਬਾਤ ਨਾ ਕਰੇ ਬੰਦਾ।
ਠੀਕ ਆ ਬਾਈ। ਹੂੰ, ਠੀਕ ਆ ਬਾਈ।
ਹਾਂ।
ਤੇ ਕਿਸੇ ਵੀਰ ਨੂੰ ਬਾਈ ਬੈਡ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।